ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ ਕੇਂਦਰ ਸਰਕਾਰ ਦੀ ਇੱਕ ਨਵੀਂ ਭਰਤੀ ਬਾਰੇ।
ਹਾਂ।
ਇਹ ਸਟਾਫ ਸਿਲੈਕਸ਼ਨ ਕਮਿਸ਼ਨ, ਮਤਲਬ S S C ਨੇ ਕੱਢੀ ਹੈ।
ਹਾਂਜੀ, ਬਿਲਕੁਲ। ਇਹ ਦੋ ਹਜ਼ਾਰ ਪੱਚੀ ਲਈ M T S ਯਾਨੀ ਮਲਟੀਟਾਸਕਿੰਗ ਸਟਾਫ ਤੇ ਨਾਲ ਹੀ ਹਵਾਲਦਾਰ ਦੀਆਂ ਪੋਸਟਾਂ ਨੇ।
ਅੱਛਾ, ਤਾਂ ਅੱਜ ਆਪਾਂ ਇਸੇ ਤੇ ਹੀ ਗੱਲ ਕਰਾਂਗੇ ਥੋੜਾ ਡੂੰਘਾਈ ਵਿੱਚ। ਕੌਣ ਅਪਲਾਈ ਕਰ ਸਕਦਾ, ਕੀ ਪ੍ਰਕਿਰਿਆ ਹੈ ਤੇ ਅ, ਕਿਹੜੀਆਂ ਤਰੀਕਾਂ ਨੇ ਖਾਸ।
ਬਿਲਕੁਲ। ਸ਼ੁਰੂ ਕਰਦੇ ਹਾਂ ਪੋਸਟਾਂ ਤੋਂ। ਦੇਖੋ, ਦੋ ਮੁੱਖ ਕਿਸਮਾਂ ਨੇ। ਇੱਕ ਤਾਂ M T S ਦੀਆਂ ਪੋਸਟਾਂ ਨੇ।
ਹਾਂਜੀ।
ਇਹ ਨਾ ਅ, ਗੈਰ ਗੈਜ਼ਟਡ ਹੁੰਦੀਆਂ ਨੇ ਤੇ ਗੈਰ ਮੰਤਰੀ ਪੱਧਰ ਦੀਆਂ, ਮਤਲਬ ਜਿਵੇਂ ਦਫ਼ਤਰਾਂ ਵਿੱਚ ਸਹਾਇਕ ਕੰਮ ਹੁੰਦੇ ਨੇ।
ਅੱਛਾ, ਠੀਕ ਹੈ।
ਤੇ ਦੂਜੀਆਂ ਨੇ ਹਵਾਲਦਾਰ ਦੀਆਂ। ਇਹ ਖਾਸ ਵਿਭਾਗਾਂ ਵਿੱਚ ਨੇ, ਜਿਵੇਂ C B I C ਯਾਨੀ ਇਨਡਾਇਰੈਕਟ ਟੈਕਸ ਵਾਲਾ ਬੋਰਡ ਤੇ C B N, narcotics bureau.
ਓਹੋ, ਠੀਕ ਹੈ। ਮਤਲਬ ਕੰਮ ਦਾ ਫਰਕ ਤਾਂ ਹੈਗਾ ਫਿਰ ਦੋਵਾਂ 'ਚ। ਅੱਛਾ, ਤੇ ਸਭ ਤੋਂ ਜ਼ਰੂਰੀ ਗੱਲ, ਯੋਗਤਾ ਕੀ ਚਾਹੀਦੀ ਹੈ? ਕੋਈ ਬਹੁਤੀ ਪੜ੍ਹਾਈ ਤਾਂ ਨਹੀਂ ਮੰਗਦੇ?
ਨਾ ਨਾ, ਇਹੀ ਤਾਂ ਇਹਦੀ ਖਾਸੀਅਤ ਹੈ। ਬਹੁਤ ਸਿੰਪਲ ਹੈ, ਸਿਰਫ ਦਸਵੀਂ ਪਾਸ।
ਸੱਚੀ? ਬਸ ਦਸਵੀਂ?
ਹਾਂਜੀ, ਮੈਟ੍ਰਿਕ ਜਾਂ ਉਹਦੇ ਬਰਾਬਰ ਦੀ ਕੋਈ ਪੜ੍ਹਾਈ ਕਿਸੇ ਵੀ ਮਾਨਿਅਤਾ ਪ੍ਰਾਪਤ ਬੋਰਡ ਤੋਂ, ਬਸ ਇੰਨਾ ਹੀ।
ਕਮਾਲ ਹੈ। ਤੇ ਉਮਰ ਉਮਰ ਦਾ ਕੀ ਹਿਸਾਬ ਹੈ?
ਉਮਰ ਵੇਖੋ, ਇੱਕ ਅਗਸਤ ਦੋ ਹਜ਼ਾਰ ਪੱਚੀ ਤੱਕ ਗਿਣੀ ਜਾਣੀ ਹੈ। M T S ਲਈ ਅਠਾਰਾਂ ਤੋਂ ਪੱਚੀ ਸਾਲ ਤੇ ਹਵਾਲਦਾਰ ਲਈ ਥੋੜੀ ਜ਼ਿਆਦਾ, ਅਠਾਰਾਂ ਤੋਂ ਸਤਾਈ ਸਾਲ।
ਹਾਂਜੀ। ਠੀਕ ਹੈ।
ਤੇ ਹਾਂ, ਉਹ ਜਿਹੜੀ ਛੋਟ ਹੁੰਦੀ ਹੈ ਨਾ, S C, S T, O B C, ਦਿਵਿਆਂਗ, ਸਾਬਕਾ ਸੈਨਿਕ, ਉਹ ਸਭ ਨਿਯਮਾਂ ਮੁਤਾਬਿਕ ਮਿਲੇਗੀ।
ਹਾਂ ਹਾਂ, ਉਹ ਤਾਂ ਹੁੰਦੀ ਹੈ। ਚਲੋ, ਇਹ ਤਾਂ ਬਹੁਤ ਵਧੀਆ ਗੱਲ ਹੈ ਕਿ ਦਸਵੀਂ ਪਾਸ ਵਾਲੇ ਅਪਲਾਈ ਕਰ ਸਕਦੇ ਨੇ। ਅੱਛਾ, ਤਨਖਾਹ ਬਾਰੇ ਦੱਸੋ, ਕੀ ਦੋਵਾਂ ਲਈ ਇੱਕੋ ਜਿਹੀ ਹੈ?
ਹਾਂਜੀ, ਬਿਲਕੁਲ। ਪੇ ਸਕੇਲ ਦੋਵਾਂ ਪੋਸਟਾਂ ਲਈ ਇੱਕੋ ਹੈ, ਲੈਵਲ ਇੱਕ, ਜਿਹੜਾ ਸੱਤਵੇਂ ਪੇ ਕਮਿਸ਼ਨ ਮੁਤਾਬਿਕ ਹੈ।
ਅੱਛਾ।
ਮਤਲਬ ਸ਼ੁਰੂ ਵਿੱਚ ਲਗਭਗ ਅਠਾਰਾਂ ਹਜ਼ਾਰ ਰੁਪਏ ਮਹੀਨਾ ਬਣ ਜਾਂਦਾ ਹੈ ਤੇ ਉੱਤੇ ਫਿਰ ਭੱਤੇ ਵਗੈਰਾ ਹੁੰਦੇ ਨੇ।
ਠੀਕ ਹੈ, ਮਤਲਬ ਸ਼ੁਰੂਆਤ ਲਈ ਠੀਕ ਹੈ ਕੇਂਦਰ ਸਰਕਾਰ 'ਚ।
ਹਾਂਜੀ, ਤੇ ਅੱਗੇ ਤਰੱਕੀ ਦੇ ਮੌਕੇ ਵੀ ਹੁੰਦੇ ਨੇ।
ਬਿਲਕੁਲ। ਚਲੋ, ਹੁਣ ਆਨੇ ਹਾਂ ਚੋਣ ਪ੍ਰਕਿਰਿਆ ਤੇ। ਕਿੱਦਾਂ ਸਿਲੈਕਟ ਕਰਨਗੇ ਉਮੀਦਵਾਰਾਂ ਨੂੰ, ਕੀ ਕੀ ਕਰਨਾ ਪਊਗਾ?
ਦੇਖੋ, ਸਭ ਤੋਂ ਪਹਿਲਾਂ ਤਾਂ ਇੱਕ ਕੰਪਿਊਟਰ ਤੇ ਟੈਸਟ ਹੋਣਾ ਹੈ, C B T ਕਹਿੰਦੇ ਨੇ ਜਿਸ ਨੂੰ। ਇਹਦੇ ਦੋ ਸੈਸ਼ਨ ਹੋਣਗੇ।
ਠੀਕ ਹੈ, ਕੰਪਿਊਟਰ ਬੇਸਡ ਟੈਸਟ।
ਹਾਂਜੀ, ਤੇ ਇੱਕ ਖਾਸ ਗੱਲ, ਜਿਹੜੇ ਹਵਲਦਾਰ ਲਈ ਅਪਲਾਈ ਕਰਨਗੇ, ਉਹਨਾਂ ਦਾ ਇੱਕ ਸਰੀਰਕ ਟੈਸਟ ਵੀ ਹੋਣਾ ਹੈ, P E T P S T।
ਅੱਛਾ, ਹਵਾਲਦਾਰ ਲਈ ਫਿਜ਼ੀਕਲ ਵੀ ਜ਼ਰੂਰੀ ਹੈ।
ਹਾਂਜੀ, ਉਹਦੇ ਵਿੱਚ ਦੌੜ, ਕੱਦ, ਛਾਤੀ ਵਗੈਰਾ ਚੈੱਕ ਕਰਦੇ ਨੇ।
ਤੇ ਸੁਣਿਆ ਸੀ ਇੰਟਰਵਿਊ ਨਹੀਂ ਹੈ ਇਸ ਵਾਰ?
ਬਿਲਕੁਲ ਸਹੀ ਸੁਣਿਆ, ਕੋਈ ਇੰਟਰਵਿਊ ਨਹੀਂ ਹੈ। ਬਸ ਟੈਸਟ ਕਲੀਅਰ ਕਰੋ ਤੇ ਜੇ ਹਵਲਦਾਰ ਲਈ ਹੈ ਤਾਂ ਫਿਜ਼ੀਕਲ ਕਲੀਅਰ ਕਰੋ।
ਇਹ ਤਾਂ ਬਹੁਤ ਸਾਰੇ ਲੋਕਾਂ ਲਈ ਵੱਡੀ ਰਾਹਤ ਦੀ ਗੱਲ ਹੈ। ਇੰਟਰਵਿਊ ਤੋਂ ਕਾਫੀ ਘਬਰਾਉਂਦੇ ਨੇ ਲੋਕ। ਅੱਛਾ, ਇੱਕ ਹੋਰ ਬੜੀ ਦਿਲਚਸਪ ਗੱਲ ਸੁਣਨ ਚ ਆਈ ਸੀ ਭਾਸ਼ਾ ਬਾਰੇ।
ਹੂੰ ਹਾਂਜੀ।
ਕੀ ਇਹ ਸੱਚ ਹੈ ਕਿ ਪੇਪਰ ਹੁਣ ਪੰਜਾਬੀ ਵਿੱਚ ਵੀ ਦੇ ਸਕਦੇ ਹਾਂ?
ਹਾਂਜੀ, ਇਹ ਬਹੁਤ ਵੱਡਾ ਤੇ ਵਧੀਆ ਕਦਮ ਹੈ। ਐਸਐਸਸੀ ਨੇ ਹਿੰਦੀ, ਅੰਗਰੇਜ਼ੀ ਤੋਂ ਇਲਾਵਾ ਤੇਰਾਂ ਹੋਰ ਖੇਤਰੀ ਭਾਸ਼ਾਵਾਂ ਵਿੱਚ ਇਹ ਪੇਪਰ ਲੈਣ ਦਾ ਫੈਸਲਾ ਕੀਤਾ ਹੈ।
ਤੇ ਉਹਨਾਂ ਵਿੱਚ ਪੰਜਾਬੀ ਵੀ ਹੈ?
ਹਾਂਜੀ, ਉਹਨਾਂ ਵਿੱਚ ਆਪਣੀ ਪੰਜਾਬੀ ਵੀ ਸ਼ਾਮਿਲ ਹੈ। ਇਹ ਬਹੁਤ ਚੰਗੀ ਗੱਲ ਹੈ, ਪੰਜਾਬ ਦੇ ਉਮੀਦਵਾਰਾਂ ਲਈ, ਆਪਣੀ ਮਾਂ ਬੋਲੀ 'ਚ ਪੇਪਰ ਦੇ ਸਕਣਗੇ।
ਵਾਹ!
ਇਹ ਤਾਂ ਸੱਚੀ ਬਹੁਤ ਵਧੀਆ ਖਬਰ ਹੈ। ਇਸ ਨਾਲ ਤਾਂ ਹੋਰ ਵੀ ਲੋਕ ਅਪਲਾਈ ਕਰਨਗੇ।
ਬਿਲਕੁਲ, ਤੇ ਇਸ ਨਾਲ ਨਾ ਸਰਕਾਰੀ ਕੰਮਕਾਜ ਵਿੱਚ ਵੀ ਵੰਨ-ਸੁਵੰਨਤਾ ਆਉਂਦੀ ਹੈ, ਬਰਾਬਰ ਮੌਕੇ ਮਿਲਦੇ ਨੇ।
ਸਹੀ ਗੱਲ ਹੈ। ਅੱਛਾ, ਅਪਲਾਈ ਕਿਵੇਂ ਕਰਨਾ ਹੈ ਤੇ ਫੀਸ ਕਿੰਨੀ ਕੁ ਹੈ?
ਅਪਲਾਈ ਸਿਰਫ ਆਨਲਾਈਨ ਹੀ ਹੋਣਾ ਹੈ, ਐਸਐਸਸੀ ਦੀ ਵੈਬਸਾਈਟ ਤੇ ਜਾ ਕੇ S S C dot government dot in ਤੇ।
ਠੀਕ ਹੈ।
ਤੇ ਫੀਸ ਬਹੁਤ ਹੀ ਮਾਮੂਲੀ ਹੈ, ਸਿਰਫ ਸੌ ਰੁਪਏ।
ਬਸ ਸੌ ਰੁਪਏ?
ਹਾਂਜੀ, ਤੇ ਔਰਤਾਂ, ਐਸਸੀ, ਐਸਟੀ, ਪੀਡਬਲਯੂਬੀਡੀ ਯਾਨੀ ਦਿਵਿਆਂਗ ਤੇ ਸਾਬਕਾ ਸੈਨਿਕ, ਇਹਨਾਂ ਲਈ ਤਾਂ ਕੋਈ ਫੀਸ ਨਹੀਂ ਹੈ, ਬਿਲਕੁਲ ਮੁਫਤ।
ਕਿਆ ਬਾਤ ਹੈ, ਇਹ ਤਾਂ ਸਭ ਲਈ ਆਸਾਨ ਹੋ ਗਿਆ। ਚਲੋ, ਅਖੀਰ ਵਿੱਚ ਸਭ ਤੋਂ ਜ਼ਰੂਰੀ ਚੀਜ਼, ਤਾਰੀਖਾਂ। ਕਿਹੜੀਆਂ ਡੇਟਸ ਯਾਦ ਰੱਖਣੀਆਂ ਨੇ?
ਹਾਂਜੀ, ਤਰੀਕਾਂ ਨੋਟ ਕਰ ਲਓ। ਆਨਲਾਈਨ ਅਪਲਾਈ ਕਰਨ ਦੀ ਆਖਰੀ ਤਰੀਕ ਹੈ ਚੌਵੀ ਜੁਲਾਈ ਦੋ ਹਜ਼ਾਰ ਪੱਚੀ।
ਚੌਵੀ ਜੁਲਾਈ।
ਹਾਂਜੀ, ਤੇ ਫੀਸ ਭਰਨ ਦੀ ਆਖਰੀ ਤਰੀਕ ਹੈ ਪੱਚੀ ਜੁਲਾਈ ਦੋ ਹਜ਼ਾਰ ਪੱਚੀ।
ਓਕੇ।
ਜੇ ਫਾਰਮ ਭਰਨ ਲੱਗੇ ਕੋਈ ਗਲਤੀ ਹੋ ਜਾਵੇ ਤਾਂ ਉਹਨੂੰ ਠੀਕ ਕਰਨ ਲਈ ਵਿੰਡੋ ਖੁੱਲੇਗੀ ਉਨੱਤੀ ਜੁਲਾਈ ਤੋਂ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਤੱਕ।
ਅੱਛਾ, ਕਰੈਕਸ਼ਨ ਵਿੰਡੋ ਵੀ ਹੈ?
ਹਾਂਜੀ, ਤੇ ਜਿਹੜਾ ਕੰਪਿਊਟਰ ਵਾਲਾ ਟੈਸਟ ਹੈ, ਉਹਦੀ ਸੰਭਾਵਨਾ ਹੈ ਸਪਟੈਂਬਰ ਅਕਤੂਬਰ ਦੋ ਹਜ਼ਾਰ ਪੱਚੀ ਵਿੱਚ, ਮਤਲਬ ਵੀਹ ਸਪਟੈਂਬਰ ਤੋਂ ਚੌਵੀ ਅਕਤੂਬਰ ਦੇ ਵਿਚਕਾਰ।
ਠੀਕ ਹੈ ਜੀ, ਮਤਲਬ ਸਮਾਂ ਬਹੁਤਾ ਨਹੀਂ ਹੈ, ਜਲਦੀ ਕਰਨੀ ਪਵੇਗੀ।
ਬਿਲਕੁਲ, ਜਿੰਨੀ ਜਲਦੀ ਹੋ ਸਕੇ ਅਪਲਾਈ ਕਰ ਦੇਣਾ ਚਾਹੀਦਾ ਹੈ।
ਬਹੁਤ ਵਧੀਆ ਜਾਣਕਾਰੀ ਦਿੱਤੀ ਤੁਸੀਂ। ਤਾਂ ਕੁੱਲ ਮਿਲਾ ਕੇ S S C M T S ਤੇ ਹਵਾਲਦਾਰ ਭਰਤੀ ਦੋ ਹਜ਼ਾਰ ਪੱਚੀ ਇੱਕ ਚੰਗਾ ਮੌਕਾ ਹੈ, ਖਾਸ ਕਰਕੇ ਦਸਵੀਂ ਪਾਸ ਨੌਜਵਾਨਾਂ ਲਈ।
ਹਾਂਜੀ, ਤੇ ਪੰਜਾਬੀ ਵਿੱਚ ਪੇਪਰ ਦੇਣ ਦਾ ਮੌਕਾ ਮਿਲਣਾ ਇਹਨੂੰ ਹੋਰ ਵੀ ਖਾਸ ਬਣਾਉਂਦਾ ਹੈ।
ਸਹੀ ਗੱਲ ਹੈ। ਇਹ ਸਰਕਾਰੀ ਸਿਸਟਮ ਨੂੰ ਲੋਕਾਂ ਦੇ ਹੋਰ ਨੇੜੇ ਲਿਆਉਣ ਵਿੱਚ ਮਦਦ ਕਰ ਸਕਦਾ ਹੈ।
ਬਿਲਕੁਲ।
ਪਰ ਇੱਕ ਗੱਲ ਸੋਚਣ ਵਾਲੀ ਹੈ ਜਿਸ ਤੇ ਸ਼ਾਇਦ ਸਾਨੂੰ ਸਾਰਿਆਂ ਨੂੰ ਵਿਚਾਰ ਕਰਨਾ ਚਾਹੀਦਾ ਹੈ। ਜਦੋਂ ਅਸੀਂ ਕਹਿੰਦੇ ਹਾਂ ਕਿ ਵੱਖ-ਵੱਖ ਭਾਸ਼ਾਵਾਂ ਵਿੱਚ ਪੇਪਰ ਹੋਣ ਨਾਲ ਜਾਂ ਵੱਖ-ਵੱਖ ਪਿਛੋਕੜ ਵਾਲੇ ਲੋਕਾਂ ਨੂੰ ਮੌਕੇ ਮਿਲਣ ਨਾਲ ਵਿਭਿੰਨਤਾ ਵੱਧਦੀ ਹੈ, ਤਾਂ ਕੀ ਇਸ ਦਾ ਅਸਰ ਸਿਰਫ ਨੌਕਰੀਆਂ ਦੇਣ ਤੱਕ ਹੀ ਸੀਮਿਤ ਰਹਿੰਦਾ ਹੈ, ਜਾਂ ਫਿਰ ਇਹ ਸਰਕਾਰ ਦੇ ਕੰਮ ਕਰਨ ਦੇ ਤਰੀਕੇ, ਉਹਦੀ ਸੋਚ ਤੇ ਆਮ ਲੋਕਾਂ ਨਾਲ ਉਹਦੇ ਰਿਸ਼ਤੇ ਤੇ ਵੀ ਕੋਈ ਅਸਲ ਡੂੰਘਾ ਅਸਰ ਪਾਉਂਦਾ ਹੈ? ਇਸ ਬਾਰੇ ਸੋਚਿਆ ਜਾ ਸਕਦਾ ਹੈ।